ਜਦ ਦਸ ਸਾਲ ਆਪਣੇ ਅ, ਬਾਦਲ ਸਾਹਿਬ ਨੇ ਕੀਤਾ, ਉਹਨੇ ਕਿਹੜੇ ਜਹਾਜ਼ ਬਣਾ ਦਿੱਤੇ, Congress ਨੇ ਕਿਹੜੇ ਜਹਾਜ਼ ਬਣਾ ਦਿੱਤੇ। ਇਹ ਤੇ ਆਸਤਾ ਆਸਤਾ ਚੱਲਣਾ ਹੈ। ਲੇਕਿਨ ਪੰਥ ਨੇ ਜਦੋਂ ਸਾਡਾ ਝਿੱਗਾ ਪਾੜ ਦਿੱਤਾ, ਮੁੜ ਕੇ ਮੈਂ ਪੰਥ ਵਿਛਾਇਆ, ਝਿੱਗਾ ਹੀ ਪਾੜ ਗਿਆ, ਮੁੜ ਕੇ ਪੰਥ ਨੂੰ ਕੀ ਕਰਨਾ?
ਇੱਕ ਛੋਟੇ ਵਪਾਰੀ ਵਾਸਤੇ ਕੋਈ ਵੀ ਕੋਈ ਵੀ ਪਾਰਟੀ ਸੋਚਦੀ ਨਹੀਂ ਹੈਗੀ ਆ।
ਕਾਰਨ ਕੀ ਮੰਨਦੇ?
ਕਾਰਨ ਇਹ ਹੁੰਦਾ ਹੈਗਾ, ਕੋਈ ਪਾਰਟੀ ਹੁੰਦੀ ਜਦ ਤਾਂ ਵੋਟਾਂ ਦਾ ਟਾਈਮ ਹੁੰਦਾ ਹੈਗਾ, ਸਭ ਕਹਿ ਦਿੰਦੇ ਇੱਦਾਂ ਕਰਾਂਗੇ, ਇੱਦਾਂ ਕਰਾਂਗੇ, ਬਾਅਦ ਚ ਸਭ ਚੁੱਪ ਕਰ ਜਾਂਦੇ ਆ।
ਕੀ ਸੋਚ ਕੇ ਵੋਟ ਪਾਉਣ ਜਾਓਗੇ, ਕਿਹੜੇ ਮੁੱਦੇ ਵਿਚਾਰੋਗੇ ਵੋਟ ਪਾਉਣ ਮੌਕੇ?
ਹੋਰ ਬੜੀ ਭਾਈ ਆਮ ਪਾਰਟੀ ਜਿੰਦਾਬਾਦ।
ਮਾਨ ਸਾਹਿਬ ਕਹਿੰਦੇ ਆ ਵੀ ਮੈਂ ਤਾਂ ਥੱਲੇ ਤੱਕ ਜਿਹੜੀ ਰਿਸ਼ਵਤ ਲੈਂਦੇ ਸੀ ਹਟਾਤੇ ਸਾਰੇ।
ਮਹਾਰਾਜ, ਆਹ ਦੇਖੋ ਜੀ, ਇੱਧਰ ਇੱਧਰ ਆਓ ਜੀ, ਇੱਧਰ ਮਾੜਾ ਕੈਮਰਾ ਘੁਮਾਓ ਵੀਰ ਜੀ। ਇਹ ਫਿਰ ਰੇਹੜੀਆਂ ਅੱਗੇ ਨਾ ਜੀ ਉਰਾਂ ਆਉਂਦੀਆਂ ਹੈ। ਆਹ ਸੜਕ ਦੇਖੋ, ਸ- ਸੜਕ ਕਿੱਥੇ ਹੈ? ਸੜਕ ਚਾਰ ਫੁੱਟ ਪਿੱਛੇ ਘੱਟੋ ਘੱਟ ਰੇਹੜੀ ਚਾਹੀਦੀ। ਠੀਕ ਹੈ ਜੀ, ਆਹ ਰਸਤਾ ਸਰਕਾਰੀ ਹੈ, ਤੁਹਾਡੇ ਸਾਹਮਣੇ ਜੋ ਹਾਲਤ ਮੈਂ ਦੇਖ ਲਓ।
ਬਹੁਤ ਬਦਲਾਅ ਹੋਇਆ ਵਾ। ਦੇਖੋ ਸਾਰੇ ਸਾਰਾ ਇਹ ਮੈਂ ਟੈਕਸੀ ਮਹਿਕਮਾ ਸਾਡਾ ਤਾਂ ਬਹੁਤ ਵਧੀਆ ਪੈਸੇ ਲੱਗੇ ਨੇ, ਫ੍ਰੀ ਹੁੰਦਾ ਕੰਮ।
ਕੰਮ ਤਾਂ ਜੀ ਬਾਦਲਾਂ ਨੇ ਕਰਿਆ ਜੀ ਸਾਡੇ ਏਰੀਏ 'ਚ ਤਾਂ। ਹਾਂਜੀ, ਅਨਮੋਲ ਗਗਨ ਮਾਨ ਤਾਂ ਮੁੜ ਕੇ ਜਿੱਦਣ ਕੀ ਜਿੱਤ ਗਿਆ ਜੀ, ਆਈਓ ਨਹੀਂ ਸਾਡੇ।
babushahi ਦੇਖ ਰਹੇ ਹੋ ਤੁਸੀਂ, ਹਲਕਾ Anandpur Sahib ਦੀ ਗੱਲ ਕਰਾਂਗੇ, ਲੋਕਾਂ ਦਾ ਅ, ਇੱਥੋਂ ਦਾ ਵਿਊ ਪੁਆਇੰਟ ਜਾਣਾਂਗੇ ਤੇ ਉਹਨਾਂ ਦੇ ਮੁੱਦੇ ਕੀ ਨੇ ਅ, ਜਿਨ੍ਹਾਂ ਨੂੰ ਧਿਆਨ 'ਚ ਰੱਖ ਕੇ ਉਹ ਇਸ ਵਾਰ VOTING ਕਰਨ ਜਾ ਰਹੇ ਨੇ। ਅਸੀਂ ਇਸ ਵੇਲੇ ਅ, ਮੁੱਲਾਂਪੁਰ ਪਿੰਡ ਹੈ ਜਿਹੜਾ ਮੁੱਲਾਂਪੁਰ ਗਰੀਬਦਾਸ, ਉੱਥੇ ਅਸੀਂ ਪਹੁੰਚੇ ਹਾਂ ਤੇ ਅ, ਇੱਥੇ ਅ, ਦੇ ਜਿਹੜੇ ਲੋਕ ਨੇ ਇੱਥੋਂ ਦੇ, ਉਹਨਾਂ ਨਾਲ ਗੱਲਬਾਤ ਕਰਕੇ ਅਸੀਂ ਜਾਣਦੇ ਹਾਂ ਕਿ ਉਹ ਇਸ ਇਲੈਕਸ਼ਨ ਨੂੰ ਕਿੰਨਾ ਕੁ ਸੀਰੀਅਸ ਲੈ ਰਹੇ ਨੇ ਤੇ ਕਿਹੜੇ ਮੁੱਦੇ ਵਿਚਾਰ ਰਹੇ ਨੇ ਉਹ। ਅ, ਬ- ਆਬਾਦੀ ਕਾਫੀ ਹੈ ਇਸ ਇਲਾਕੇ ਦੀ, ਸੋ ਗੱਲਬਾਤ ਕਰਾਂਗੇ। ਬਾਪੂ ਜੀ, ਸਤਿ ਸ਼੍ਰੀ ਅਕਾਲ ਜੀ।
ਅੱਛਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿ- ਕਿੱਥੋਂ ਤੁਸੀਂ?
ਆ ਡੀਐਲਐਫ ਨਿਊ ਚੰਡੀਗੜ੍ਹ।
ਠੀਕ ਹੈ ਜੀ। ਅੱਛਾ, ਚੋਣਾਂ ਇੱਕ ਜੂਨ ਨੂੰ ਚੋਣਾਂ ਨੇ ਜੀ ਪੰਜਾਬ ਦੇ ਵਿੱਚ, ਕੀ ਚੱਲ ਰਿਹਾ ਦਿਮਾਗ 'ਚ ਤੁਹਾਡੇ?
ਦਿਮਾਗ 'ਚ ਵਧੀਆ ਚੱਲ ਰਿਹਾ, ਚੋਣਾਂ ਪੈਣੀਆਂ ਪੈਣੀਆਂ ਨੇ, ਉਹ ਤੇ ਹੋਣੀਆਂ ਹੋਣੀਆਂ ਨੇ ਜੀ।
ਵੋਟਾਂ VOTING ਘੱਟ ਹੋਈ ਹੈ ਪਿੱਛੇ ਜੇ ਪੰਜਾਬ 'ਚ, ਲੱਗਦਾ ਲੋਕ ਪਾਉਣਗੇ ਕਿ ਘੱਟ ਪਾਉਣਗੇ? ਗਰਮੀ ਵੀ ਹੈ।
ਪਾਉਣਗੇ, ਲੇਕਿਨ ਪਾਉਣਗੇ ਜਿਸ ਪਾਰਟੀ ਨੂੰ ਪਾਣੀ ਹੈ, ਆਮ ਆਮ ਪਾਰਟੀ ਨੂੰ ਪਾਉਣਗੇ ਜ਼ਿਆਦਾ।
ਅੱਛਾ, ਆਮ ਆਦਮੀ ਪਾਰਟੀ ਤੋਂ ਪ੍ਰਭਾਵਿਤ ਹੋ।
ਭਰਾ ਸਾਹਿਬ।
ਕੀ ਲੱਗਦਾ ਜੀ, ਦੋ ਸਾਲਾਂ 'ਚ ਕੰਮਕਾਰ ਜਿਹੜੇ ਕੀਤੇ ਨੇ ਭਗਵੰਤ ਮਾਨ ਨੇ, ਕਿਹੜੇ ਚੰਗੇ ਲੱਗੇ ਤੁਹਾਨੂੰ?
ਸਾਰੇ ਚੰਗੇ ਲੱਗੇ, ਜ਼ਿਮੀਂਦਾਰਾਂ ਵਾਸਤੇ ਵੀ ਠੀਕ ਨੇ, ਆਮ ਪਬਲਿਕ ਵਾਸਤੇ ਵੀ ਠੀਕ ਨੇ। ਆਮ ਜਿਸ ਦਾ ਮਤਲਬ ਮਿਸਾਲ ਦੇ ਤੌਰ ਤੇ ਹੁਣ ਬਿੱਲ ਮਾਫ ਕੇ ਗਰੀਬ ਆਦਮੀ ਤਾਂ ਚਲੋ ਠੀਕ ਹੈ। ਦੂਸਰਾ ਕੀ ਹੈ ਕਿ ਜੈਸੇ ਆਪਣੀ ਪ੍ਰਾਈਵੇਟ ਜਿਹੜੀ ਸੀ ਆਪਣਾ ਪਾਵਰ,
ਹਾਂਜੀ,
ਇਲੈਕਟ ਪਾਵਰ ਜਿਹੜਾ ਸੀ ਗੋਇੰਦਵਾਲ ਸਾਹਿਬ ਦਾ, ਉਹ ਇਹਨਾਂ ਨੇ ਆ- ਇੱਕ ਆਪਣੇ ਹੱਥ 'ਚ ਲੈ ਲਿਆ। ਤੇ ਬਾਕੀ ਇਹ ਵੀ ਕਿ ਆਸ ਦੋ ਸਾਲ 'ਚ ਤੇ ਵੀ ਬੜੀ ਬਹਾਦਰੀ ਹੈ ਕਿ ਜਿਤਨਾ ਕੰਮ ਕੀਆ ਇਹ ਇਦੋਂ ਵੀ ਹ- ਆਪਣੇ ਤੋਂ ਜ਼ਿਆਦਾ ਕੀਆ।
ਇਹ ਬਦਲਾਅ ਦੀ ਇਹ ਗੱਲ ਕਰਦੇ ਸੀ, ਲੱਗਦਾ ਬਦਲਾਅ ਆ ਗਿਆ।
ਨੈਗੇਟਿਵ ਪਾਰਟੀ, ਉਹਨੇ ਤੇ ਕਿਸੇ ਦੇ ਉੱਤੇ ਥੋੜ੍ਹਾ ਪਤਾ ਚੱਕਰ ਸੁੱਟਣਾ ਹੀ ਸੁੱਟਣਾ। ਜਦ ਦਸ ਸਾਲ ਆਪਣੇ ਅ, ਬਾਦਲ ਸਾਹਿਬ ਨੇ ਕੀਤਾ, ਉਹਨੇ ਕਿਹੜੇ ਜਹਾਜ਼ ਬਣਾ ਦਿੱਤੇ, Congress ਨੇ ਕਿਹੜੇ ਜਹਾਜ਼ ਬਣਾ ਦਿੱਤੇ। ਇਹ ਤੇ ਆਸਤਾ ਆਸਤਾ ਚੱਲਣਾ ਹੈ।
ਪਰ ਉਹ ਬਾਦਲ ਸਾਹਿਬ ਕਹਿੰਦੇ ਜੀ ਇੱਕੋ ਇੱਕ ਸਾਡੀ ਪੰਥਕ ਪਾਰਟੀ ਹੈ, ਤੁਸੀਂ ਸਾਨੂੰ ਮੌਕਾ ਦਿਓ।
ਹਮ ਵੀ ਪੰਥ ਨੂੰ ਪਾਉਂਦੇ ਸੀ, ਲੇਕਿਨ ਪੰਥ ਨੇ ਜਦੋਂ ਸਾਡਾ ਝਿੱਗਾ ਪਾੜ ਦਿੱਤਾ, ਮੁੜ ਕੇ ਮੈਂ ਪੰਥ ਵਿਛਾਇਆ, ਝਿੱਗਾ ਹੀ ਪਾੜ ਗਿਆ, ਮੁੜ ਕੇ ਪੰਥ ਨੂੰ ਕੀ ਕਰਨਾ?
ਬੇਅਦਬੀ ਨਹੀਂ ਭੁੱਲਦੇ ਤੁਸੀਂ?
ਨਹੀਂ, ਵਧੀ ਨਹੀਂ ਹੈ। ਵੈਸੇ ਇਹ ਵੇ ਕਿ ਚਲੋ ਉਹ ਪੰਥ ਦੇ ਨਾਂ ਤੇ ਹਮ ਹੀ ਪਾਉਂਦਾ ਸੀ, ਅਕਾਲੀ ਪਾਰਟੀ ਅਲੱਗ ਚੀਜ਼ ਹੈ। ਆਮ ਆਦਮੀ ਕਿਆ ਹੈ ਕਿ ਜਦੋਂ ਪੰਥ ਹੀ ਨਾ, ਜਦੋਂ ਸ਼ੁਰੂ ਤੋਂ ਪਝੱਤਰ ਸਾਲ ਹੋ ਗਏ ਸਾਨੂੰ ਵੋਟਾਂ ਪਾਉਂਦਿਆਂ ਨੂੰ, ਲੇਕਿਨ ਸਾਨੂੰ ਕੁਛ ਲੱਭਾ ਨਹੀਂ।
ਅੱਛਾ, ਠੀਕ ਹੈ ਜੀ, ਤੁਸੀਂ ਅ, ਕੀ ਦੱਸੋ, ਆਪਣੇ ਬਾਰੇ ਦੱਸੋ, ਕੀ ਨਾਮ ਹੈ, ਕਿੱਥੋਂ ਆਏ ਹੋ?
ਹਾਂ, ਮੇਰਾ ਨਾਮ ਸਤੀਸ਼ ਕੁਮਾਰ ਹੈ ਜੀ, ਮੇਰੀ ਸ਼ਾਪ ਇੱਥੇ ਹੀ ਹੈ ਜੀ ਆਪਣਾ ਜੀ।
ਠੀਕ ਹੈ, ਠੀਕ ਹੈ। ਤੁਹਾਡੇ ਸ਼ਾਪਕੀਪਰਸ ਦੇ ਕੀ ਮੁੱਦੇ ਨੇ, ਤੁਸੀਂ ਉਹ ਦੱਸੋ।
ਮੈਂ ਮੁੱਦੇ ਦੇਖੋ ਜੀ, ਸ਼ਾਪਕੀਪਰ ਦੇ ਹੈ, ਕੋਈ ਵੀ ਪਾਰਟੀ ਆ ਜਾਂਦੀ ਹੈਗੀ ਆ, ਸਭ ਤੋਂ ਪਹਿਲਾਂ ਬੜੇ ਬੰਦਿਆਂ ਦੇ ਕੰਮ ਹੋ ਜਾਂਦੇ ਹੈਗੇ। ਇੱਕ ਛੋਟੇ ਵਪਾਰੀ ਵਾਸਤੇ ਕੋਈ ਵੀ ਕੋਈ ਵੀ ਪਾਰਟੀ ਸੋਚ ਸੋਚਦੀ ਨਹੀਂ ਹੈਗੀ ਆ। ਤੁਸੀਂ ਇੱਕ ਆਮ ਵਪਾਰੀ ਨਾ ਅਗਰ ਬੈਂਕ 'ਚ ਕੋਈ ਲੋਨ ਲੈਣ ਚਲੇ ਵੀ ਜਾਂਦਾ ਨਾ, ਤਾਂ ਉਹਦੇ ਵਾਸਤੇ ਸੌ ਫੋਰਮੈਲਿਟੀਆਂ ਕਰਨੀਆਂ ਪੈਂਦੀਆਂ ਹੈਗੀਆਂ। ਇੱਕ ਬੜਾ ਬੰਦਾ ਜਾਂਦਾ ਹੈਗਾ, ਉਹਦੇ ਵਾਸਤੇ ਕੋਈ ਫੋਰਮੈਲਿਟੀ ਨਹੀਂ ਹੈ।
ਕਿਉਂ, ਕਾਰਨ ਕੀ ਮੰਨਦੇ ਹੋ?
ਕਾਰਨ ਇਹ ਹੁੰਦਾ ਹੈਗਾ, ਕੋਈ ਪਾਰਟੀ ਹੁੰਦੀ, ਜਦ ਤਾਂ ਵੋਟਾਂ ਦਾ ਟਾਈਮ ਹੁੰਦਾ ਹੈਗਾ, ਸਭ ਕਹਿ ਦਿੰਦੇ ਇੱਦਾਂ ਕਰਾਂਗੇ, ਇੱਦਾਂ ਕਰਾਂਗੇ, ਬਾਅਦ 'ਚ ਸਭ ਚੁੱਪ ਕਰ ਜਾਂਦੇ ਆ।
ਭੁੱਲ ਜਾਂਦੇ। ਹੁਣ ਹੁਣ ਆਏ ਤੁਹਾਡੇ ਕੋਲ ਲੀਡਰ ਵੋਟਾਂ ਮੰਗਣ?
ਹਾਂਜੀ, ਇਸ ਟਾਈਮ ਕੋਈ ਨਹੀਂ ਆਇਆ ਹੈਗਾ,
ਲੱਗਦਾ ਵੀ ਆਊਗਾ?
ਮੈਨੂੰ ਤਾਂ ਉਮੀਦ ਨਹੀਂ ਹੈਗੀ ਕਿ।
ਅੱਛਾ, ਜੇ ਜੇ ਕੋਈ ਆਊਗਾ ਤੁਹਾਡੇ ਕੋਲੇ, ਉਹਨੂੰ ਵੋਟ ਪਾ ਦੋਗੇ ਜਿਹੜਾ ਆਜੂਗਾ, ਜਾਂ ਮਨ ਬਣਾ ਲਿਆ?
ਹਾਂਜੀ ਹਾਂ, ਦੇਖੋ ਜੀ, ਮਨ ਇੱਦਾਂ ਹੈਗਾ ਜੀ, ਅਗਰ ਸਾਡੇ ਵਾਸਤੇ ਕੋਈ ਕੁਝ ਕਰਦਾ ਹੈਗਾ, ਅਸੀਂ ਉਹਨੂੰ ਜ਼ਰੂਰ ਵੋਟ ਪਾਵਾਂਗੇ। ਭਗਵਾਨ ਆਮ ਆਦਮੀ ਪਾਰਟੀ ਨੇ ਇੱਕ ਕੰਮ ਜ਼ਰੂਰ ਕਰਿਆ ਹੈਗਾ ਵੀ ਬਿਜਲੀ ਫ੍ਰੀ ਕਰਤੀ ਹੈਗੀ ਆ ਸਭ ਵਾਸਤੇ ਬਿਜਲੀ। ਕਿਸੇ ਪਾਰਟੀ ਨੇ ਖੈਰ ਕਰੀ ਨਹੀਂ ਹੈਗੀ ਆ, ਉਹਨਾਂ ਨੇ ਕੁਝ ਕੰਮ ਤਾਂ ਕਰੇ ਹੈ, ਠੀਕ ਹੈ ਕਿ ਨਹੀਂ ਜੀ? ਪਰ ਸਾਡੇ ਇੱਥੇ ਕੋਈ ਨਹੀਂ ਆਇਆ ਹੈਗਾ।
ਅੱਛਾ, ਬੀਜੇਪੀ ਵੀ ਮੈਦਾਨ 'ਚ ਹੈ ਇਸ ਵਾਰ,
ਦੇਖੋ ਜੀ, ਮੈਦਾਨ 'ਚ ਹੈਗੀ ਹੈ ਜੀ ਹੈ, ਪਰ ਇੰਨੀ ਪਰਫਾਰਮੈਂਸ ਅਜੇ ਅੱਛੀ ਹੈ ਨਹੀਂ। ਹਾਂਜੀ,
ਤੇ Akali Dal ਬਾਰੇ ਕੀ ਸੋਚਦੇ?
Akali Dal ਦਾ ਵੀ ਉਹੀ ਮਾੜਾ ਹੀ ਹਾਲ ਹੈ, ਪਿੱਛੇ ਵਾਲੀ ਉਹੀ ਪਰਫਾਰਮੈਂਸ ਹੈ।
Congress ਵੀ ਬਹੁਤ ਜ਼ੋਰ ਲਾ ਰਹੀ ਹੈ।
ਹਾਂਜੀ।
Congress ਵੀ ਜ਼ੋਰ ਲਾ ਰਹੀ ਹੈ।
ਭਾਜੀ, ਪੰਜਾਹ ਪੰਜਾਹ ਪਰਸੈਂਟ ਹੈ, ਕੁਛ ਨਹੀਂ ਹੈ ਇਹਦੇ ਉੱਪਰ।
ਠੀਕ ਹੈ, ਠੀਕ ਹੈ। ਤੁਸੀਂ ਤੁਸੀਂ ਦੱਸੋ, ਕੀ ਨਾਮ ਹੈ ਜੀ?
ਮੇਰਾ ਛੋਟੇ ਦਾ ਵਰਮਾ ਜੀ।
ਜੀ, ਤੁਸੀਂ ਇੱਥੇ ਕੀ ਕੰਮ ਕਰਦੇ ਹੋ ਜੀ?
ਮੇਰਾ ਕੰਮ ਹੈ ਮੇਰਾ ਇੱਥੇ ਦੁਕਾਨ ਤੇ।
ਠੀਕ ਹੈ।
ਆਓ ਜੀ ਆਓ।
ਅੱਛਾ, ਕੀ ਲੱਗਦਾ ਜੀ, ਇੱਥੋਂ ਦੇ ਕਿਹੜੇ ਮੁੱਦੇ ਤੁਹਾਨੂੰ ਲੱਗਦਾ ਵੀ ਬਹੁਤ ਸਾਲਾਂ ਦੇ ਅਧੂਰੇ ਪਏ ਆ, ਲੀਡਰ ਕਰ ਹੱਲ ਨਹੀਂ ਕਰਦੇ?
ਤੇ ਵੈਸੇ ਇੱਥੋਂ ਬਾਹਰੋਂ ਆਏ ਹੋਏ ਆ, ਸਾਨੂੰ ਦਸ ਬਾਰਾਂ ਸਾਲ ਹੋਏ ਇੱਥੇ ਤਾਂ।
ਅੱਛਾ ਜੀ।
ਤੇ ਬਾਕੀ ਇਹ ਸਭ ਲਈ ਇੱਥੇ ਲੋਕਲ ਹੈਗੇ, ਇਹਨਾਂ ਨੂੰ ਜ਼ਿਆਦਾ ਪਤਾ ਇਸ ਬਾਰੇ।
ਤੇ ਪਰ ਅ, ਤੁਸੀਂ ਵੈਸੇ ਵੋਟ ਪਾਉਣ ਵੇਲੇ ਤਾਂ ਦਿਮਾਗ 'ਚ ਰੱਖੋਗੇ ਵੀ ਆਹ ਚੀਜ਼ ਹੋਣੀ ਚਾਹੀਦੀ ਹੈ, ਉਦੋਂ ਕੀ ਜ਼ਿਹਨ 'ਚ ਲਿਆ ਕੇ ਵੋਟ ਪਾਓਗੇ?
ਪਰ ਗੱਲ ਇਹ ਹੈ, ਇਹ ਸਾਰੇ ਇੱਕੋ ਹੰਡੀ ਦੇ ਚੱਟੇ ਬੱਟੇ ਹੈ, ਜਿੰਨੂੰ ਮਰਜ਼ੀ ਪਾ ਦਿਓ, ਜਿੰਨੂੰ ਮਰਜ਼ੀ ਨਾ ਪਾ ਦਿਓ। ਇਹ ਦੋ- ਅੱਜ ਤਾਂ ਮੈਂ ਹੱਥ ਜੋੜਦੇ ਹਾਂ, ਬਾਕੀ ਕੱਲ੍ਹ ਨੂੰ ਕਿਸੇ ਨੇ ਮਿਲਣਾ ਵੀ ਨਹੀਂ ਆ ਕੇ।
ਆਮ ਆਦਮੀ ਪਾਰਟੀ ਨੇ ਕੰਮ ਕੀਤਾ ਜਾਂ ਨਹੀਂ ਕੀਤਾ?
ਕੀਤਾ, ਕੀਤਾ, ਬਹੁਤ ਕੀਤਾ ਵਿਚਾਰੇ ਨੇ।
ਤੇ ਪ- Congress ਦੇ ਕੰਮ ਕਿਵੇਂ ਦੇਖਦੇ ਸੀ? ਇਸ ਤੋਂ ਪਹਿਲਾਂ Congress ਰਹੀ ਹੈ ਸਰਕਾਰ 'ਚ।
Congress ਨੇ ਕੀ ਕੀਤਾ ਅੱਜ ਤੱਕ? ਸਾਡੇ ਵਾਸਤੇ ਕੁਝ ਨਹੀਂ ਕੀਤਾ ਅੱਜ ਤੱਕ। ਬੀਜੇਪੀ ਨੇ ਤਾਂ ਫਿਰ ਵੀ ਬਹੁਤ ਕੁਝ ਕੀਤਾ, Congress ਨੇ ਕੁਝ ਨਹੀਂ ਕੀਤਾ।
ਠੀਕ ਹੈ, ਠੀਕ ਹੈ ਜੀ। ਹਾਂਜੀ, ਕੀ ਨਾਮ ਹੈ ਜੀ, ਕਿਹੜੇ ਪਿੰਡ ਤੋਂ?
ਬਾਈ ਮੈਂ ਤੁਹਾਡਾ ਪਿੰਡ ਜੀ।
ਅੱਛਾ ਜੀ।
ਬੰਕਾ ਸਿੰਘ।
ਅੱਛਾ, ਇਹ ਦੱਸੋ ਜੀ, ਫਿਰ ਵੋਟ ਪਾਉਣ ਜਾ ਰਹੇ ਹੋ ਇੱਕ ਤਰੀਕ ਨੂੰ?
ਹਾਂਜੀ ਹਾਂਜੀ।
ਤੇ ਅ, ਪਰਿਵਾਰ ਦੇ ਨਾਲ ਜਾਓਗੇ, ਕੀ ਸੋਚ ਕੇ ਵੋਟ ਪਾਉਣ ਜਾਓਗੇ, ਕਿਹੜੇ ਮੁੱਦੇ ਵਿਚਾਰੋਗੇ ਵੋਟ ਪਾਉਣ ਮੌਕੇ?
ਵੋਟ ਵਾਲੀ ਬਾਈ ਆਮ ਪਾਰਟੀ ਜਿੰਦਾਬਾਦ।
ਅੱਛਾ, ਦੂਜੀਆਂ ਪਾਰਟੀਆਂ?
ਹਾਂ। ਨਹੀਂ ਨਹੀਂ, ਖਤਮ ਆ ਉਹਨਾਂ ਦਾ, ਬੇਕਾਰ ਹੱਦਾ।
ਕੀ ਕੀ ਕੰਮ ਵਧੀਆ ਲੱਗਿਆ ਆਮ ਆਦਮੀ ਪਾਰਟੀ?
ਇਹ ਆਮ ਪਾਰਟੀ ਨੇ ਬਿਜਲੀ ਮਾਫ ਕਰੀ ਵੀ, ਸਭ ਕੁਝ ਕਰਿਆ ਵਾ, ਸਹੂਲਤਾਂ ਦੀਆਂ ਪੈਂਦੀਆਂ, ਉਹ ਕਿਆ ਮਾੜਾ ਹੈ,
ਕਿਆ ਕਰਪਸ਼ਨ ਗਈ ਆਮ ਆਦਮੀ ਨੇ? ਕਿਆ ਕਰਪਸ਼ਨ ਗਈ?
ਸਭ ਕੁਝ ਹੈਗਾ।
ਕਿਆ ਕਰਪਸ਼ਨ ਗਈ? ਇਹ ਕਹਿੰਦੇ ਗਈ ਕਰਪਸ਼ਨ।
ਨਹੀਂ ਨਹੀਂ ਨਹੀਂ, ਉੱਨੀ ਸੌ ਸੰਤਾਲੀ ਤੋਂ ਲੈ ਹੁਣ ਤੱਕ ਤਾਂ ਕਰਪਸ਼ਨ ਮੈਨੂੰ ਮੈਂ ਗਿਆ ਜੀ, ਮੇਰੇ ਨਾਲ ਵੀ ਥੋੜੇ ਇੱਕ ਦੋ ਵਾਕਿਏ ਹੋਏ ਹੈ।
ਅੱਛਾ, ਕਿ ਕਚਹਿਰੀਆਂ 'ਚ ਗਏ, ਕਿੱਥੇ ਗਏ?
ਬਿਲਕੁਲ, ਕਚਹਿਰੀ 'ਚ ਵੀ ਗਏ ਜੀ, ਉਹ ਪ- ਪਟਵਾਰਖਾਨੇ 'ਚ ਵੀ। ਉਹਨਾਂ ਕੇ ਬਾਅਦ ਰਿਸ਼ਵਤ ਥੋੜੇ ਲੈਣੇ ਕੇ ਢੰਗ ਥੋੜੇ ਬਦਲ ਗਏ।
ਉਹ ਰਿਸ਼ਵਤ ਕਰ ਗਈ ਭਾਜੀ, ਰਿਸ਼ਵਤ ਦੇਖੋ, ਟੈਕਸੀ ਲੈਂਦੇ, ਟੈਕਸੀ ਲਈ ਬੈਠੀਆਂ ਤਿੰਨ ਗੱਡੀਆਂ ਲਈ ਵੀਆਂ ਚਾਰ, ਉੱਥੇ ਜਾਂਦੇ ਪੈਸੇ ਦਿੰਦੇ ਦਸ ਹਜ਼ਾਰ ਰੁਪਈਆ, ਬਾਰਾਂ ਹਜ਼ਾਰ ਰੁਪਈਆ। ਪਹਿਲਾਂ ਬਾਰਾਂ ਹਜ਼ਾਰ ਦਿਓ ਤਾਂ ਪਰਮ ਲਓ, ਤਾਂ ਆਰਸੀ ਲਵਾਓ। ਉੱਥੇ ਫ੍ਰੀ ਆਰਸੀ ਬਣਦੀ ਹੈ, ਕੋਈ ਪੈਸਾ ਲੱਗਦਾ।
ਅੱਛਾ ਜੀ।
ਹਾਂਜੀ।
ਇਹ ਕਹਿੰਦੇ ਬਦਲ ਗਿਆ ਸਿਸਟਮ।
ਨਾ ਜੀ ਨਾ ਜੀ ਨਾ ਜੀ ਨਾ, ਬਿਲਕੁਲ ਜੀ, ਬਿਲਕੁਲ। ਇਹ- ਇਹਨਾਂ ਨਾਲ ਹੋ ਗਿਆ ਹੋਣਾ ਕਿ ਭਗਤ ਇਹਨਾਂ ਕੋਈ ਤਾਂ ਬੰਦਾ ਵਧੀਆ ਟੱਕਰ ਗਿਆ।
ਮਾਨ ਸਾਹਿਬ ਕਹਿੰਦੇ ਆ ਵੀ ਮੈਂ ਤਾਂ ਥੱਲੇ ਤੱਕ ਜਿਹੜੀ ਰਿ- ਰਿਸ਼ਵਤ ਲੈਂਦੇ ਸੀ ਹਟਾਤੇ ਸਾਰੇ।
ਮਹਾਰਾਜ, ਆਹ ਦੇਖੋ ਜੀ, ਇੱਧਰ ਇੱਧਰ ਆਓ ਜੀ, ਇੱਧਰ ਮਾੜਾ ਕੈਮਰਾ ਘੁਮਾ ਵੀਰ ਜੀ। ਇਹ ਫਿਰ ਰੇਹੜੀਆਂ ਅੱਗੇ ਨਾ ਜੀ ਉਰਾਂ ਆਉਂਦੀਆਂ ਹੈ।
ਅੱਛਾ।
ਆਹ ਸੜਕ ਦੇਖੋ, ਸ- ਸੜਕ ਕਿੱਥੇ ਹੈ? ਸੜਕ ਚਾਰ ਫੁੱਟ ਪਿੱਛੇ ਘੱਟੋ ਘੱਟ ਰੇਹੜੀ ਚਾਹੀਦੀ।
ਬਿਲਕੁਲ ਬਿਲਕੁਲ।
ਠੀਕ ਹੈ ਜੀ, ਆਹ ਰਸਤਾ ਸਰਕਾਰੀ ਹੈ, ਤੁਹਾਡੇ ਸਾਹਮਣੇ ਜੋ ਹਾਲ ਹੈ ਮੈਂ ਦੇਖ ਲਓ।
ਤੁਸੀਂ ਸ਼ਿਕਾਇਤ ਕੀਤੀ ਹੈ ਫਿਰ ਇਹਦੀ?
ਸ਼ਿਕਾਇਤ ਕਿਆ ਕਰਾਂ ਜੀ, ਮਾਰੇ ਕਿਸੇ ਨੇ ਸੁਣਨੀ।
ਕੀ ਕੀ ਦਿੱਕਤ ਆ ਰਹੀਆਂ ਇਹਦਾ ਕਰਕੇ ਤੁਹਾਨੂੰ?
ਟ੍ਰੈਫਿਕ ਦੀ ਦਿੱਕਤ ਹੈ ਜੀ। ਦੇਖੋ ਜੀ, ਟ੍ਰੈਫਿਕ ਬੰਦਾ ਹੁਣ ਆਮ ਬੰਦਾ ਜੇ ਚਾਰ ਫੁੱਟ ਇੱਧਰ ਲਾ ਲੈਣ ਰੇਹੜੀਆਂ ਜਾਂ ਦੁਕਾਨਾਂ, ਉਹ ਦੇਖੋ ਜੀ ਸਮਾਨ ਕਿੱਥੇ ਕਿੱਥੇ ਪਿਆ, ਗੌਰ ਕਰੋ, ਸਮਾਨ ਸਾਰਾ ਪਿਆ। ਉਹ ਆਮ ਆਦਮੀ ਪਾਰਟੀ ਪਹਿਲਾਂ ਨਹੀਂ ਕਦੇ ਹੋਇਆ ਜੀ। ਪਹਿਲਾਂ ਇੱਧਰ ਕੱਚ- ਕੱਚਾ ਛੱਡਿਆ ਵਾ ਤਾਂ ਉਹ ਪਾਉਂਦੇ ਹੀ ਨਹੀਂ ਤੇ ਜਿਹੜੇ ਉਹ ਇਸ ਕਰਕੇ ਨਹੀਂ ਤੇ ਪਾਉਂਦੇ ਪਹਿਲਾਂ।
ਪਹਿਲੇ ਬਾਈ ਆਹੀ ਤਾਂ ਪਹਿਲੇ ਕਾਂਗਰਸ ਦੇ ਆਹੀ ਤਾਂ ਆਮ ਆਮ ਪਾਰਟੀ ਦੇ ਵਿੱਚ ਸਭ ਇੰਨੇ ਅਕਾਲੀ ਦਾ ਆਹੀ ਤਾਂ ਸਾਰਾ ਹੋਈ ਹੈ, ਹੋਈ ਦਾ ਪੂਰਾ ਹੋਇਆ ਵਾ।
ਨਹੀਂ, ਪਰ ਉਹ ਕਹਿ ਰਹੇ ਸੀਗੇ ਵੀ ਬਦਲਾਅ ਆਊਗਾ, ਬਦਲਾਅ, ਇਹ ਕਹਿ ਰਹੇ ਵੀ ਕੋਈ ਬਦਲਾਅ ਨਹੀਂ ਆ।
ਨਾ ਜੀ ਕੋਈ ਨਾ ਜੀ ਨਾ ਜੀ।
ਨਹੀਂ, ਦੇਖੋ ਭਾਈ, ਬਹੁਤ ਬਦਲਾਅ ਹੋਇਆ ਵਾ। ਦੇਖੋ ਸਾਰੇ ਸਾਰਾ ਇਹ ਮੈਂ ਟੈਕਸੀ ਦਾ ਮਹਿਕਮਾ ਸਾਡਾ ਤਾਂ ਬਹੁਤ ਵਧੀਆ ਪੈਸੇ ਲੱਗੇ ਨੇ, ਫ੍ਰੀ ਹੁੰਦਾ ਕੰਮ।
ਤੁਹਾਡੇ ਹਲਕੇ ਦੇ ਐਮਐਲਏ ਦਾ ਅਨਮੋਲ ਗਗਨ ਮਾਨ ਉਹ ਮੰਤਰੀ ਬਣ ਗਏ, ਲੱਗਦਾ ਕੋਈ ਪਰ?
ਮਹਾਰਾਜ, ਚਾਰ ਵਾਰੀ ਗਿਆ ਮੈਂ ਆਪਣੇ ਕੇਸ ਪਿੱਛੇ, ਚਾਰ ਵਾਰੀ, ਮੈਨੂੰ ਕਦੇ ਨਹੀਂ ਮਿਲੇ ਆ ਉਹ।
ਅੱਛਾ, ਮਿਲੇ ਨਹੀਂ।
ਨਹੀਂ ਜੀ ਨਹੀਂ।
ਉਹ ਤਾਂ ਕਹਿੰਦੇ ਸੀ ਅਸੀਂ ਤਾਂ ਮਤਲਬ ਲੋਕਾਂ 'ਚ ਹੀ ਰਹਿਣਾ।
ਨਾ ਜੀ ਨਾ, ਮਿਲੇ ਨਹੀਂ ਜੀ, ਮਿਲੇ ਨਹੀਂ। ਇੱਕ
ਅੱਛਾ ਬਾਈ ਜੀ, ਕੀ ਨਾਮ ਹੈ?
ਕਰਨਵੀਰ ਸਿੰਘ ਹੈ ਜੀ।
ਇੱਥੇ ਦੇ ਰਹਿਣ ਵਾਲੇ ਹੋ?
ਹਾਂਜੀ।
ਉਨਤਾਲੀ ਸੈਕਟਰ ਨਾਲ ਕੋਠੀ।
ਅੱਛਾ, ਕੀ ਲ- ਉਮਰ ਤੁਹਾਡੀ ਕਿੰਨੀ ਹੈ?
ਮੇਰੀ ਵੀਹ ਸਾਲ ਹੈ ਜੀ।
ਵੀਹ ਸਾਲ ਉਮਰ ਹੈ ਤੇ ਪੜ੍ਹਾਈ ਕਰਦੇ ਹੋ ਤੁਸੀਂ, ਕੰਮ ਕਰਦੇ ਹੋ?
ਫਾਰਮਰ ਹੈ ਜੀ।
ਠੀਕ ਹੈ।
ਹਾਂਜੀ।
ਤੇ ਕੀ ਲੱਗਦਾ ਵੀ ਇਸ ਵਾਰੀ ਅ, ਚੋਣਾਂ ਜਿਹੜੀਆਂ ਨੇ, ਬੜਾ ਇਹ ਇੰਪੋਰਟੈਂਟ ਦਿਨ ਹੈ, ਉਦੋਂ ਅ, ਕੀ ਚੀਜ਼ ਜਿਹੜੀ ਹੈ ਸੋਚ ਕੇ ਜਾਓਗੇ ਵੋਟ ਪਾਉਣ?
ਬਸ ਵੀ ਉਹ ਜਿਹੜਾ ਆਪਣਾ ਕੰਮ ਕਰਿਆ ਜੀ, ਹੱਕਾਂ ਦਾ ਸਾਡਾ ਜੀ ਉਸੇ ਨੂੰ।
ਇਹਨੇ ਕੰਮ ਕਰਿਆ?
ਕੰਮ ਤਾਂ ਜੀ ਬਾਦਲਾਂ ਨੇ ਕਰਿਆ ਜੀ ਸਾਡੇ ਏਰੀਏ 'ਚ ਤਾਂ। ਹਾਂਜੀ।
ਠੀਕ
ਅਨਮੋਲ ਗਗਨ ਮਾਨ ਤਾਂ ਮੁੜ ਕੇ ਜਿੱਦਣ ਕੀ ਜਿੱਤੀ ਹੈ ਜੀ, ਆਈਓ ਨਹੀਂ ਸਾਡੇ ਇਲਾਕੇ ਮਾ ਹੀ ਨਹੀਂ ਆਈ ਜੀ ਪੂਰੇ ਮਾ।
ਠੀਕ ਹੈ, ਠੀਕ ਹੈ।
ਆਏ ਨਹੀਂ ਚਰਨ ਨਹੀਂ ਲਾਏ।
ਅੱਛਾ, ਅਕਾਲੀ Akali Dal ਨੇ ਕੀ ਕੁਛ ਚੰਗਾ ਕੀਤਾ?
ਹਾਂਜੀ, ਸੜਕਾਂ ਬਣਾਈਆਂ ਜੀ, ਬਾਕੀ ਬ੍ਰਿਜ ਨਹੀਂ ਤਾਂ ਜੀ ਸਾਡੇ ਪਿੰਡ ਬ੍ਰਿਜ ਬਰੁੱਜ ਲਾਏ ਜੀ, ਬਾਕੀ ਹੋਰ ਵੀ ਖਾਸੇ ਕੰਮ ਕਰੇ ਜੀ, ਸੀਵਰੇਜ ਹੋ ਗਈ, ਬਾਕੀ ਸਾਰਾ ਕੁਛ ਉਹਨੀ ਨੇ ਕਰਾਇਆ ਜੀ।
ਤੋ ਚੰਦੂ ਮਾਜਰਾ ਜੀ ਤੁਹਾਡੇ ਉਮੀਦਵਾਰ ਨੇ, ਤੁਹਾਨੂੰ ਲੱਗਦਾ ਵੀ ਉਹਨਾਂ ਨੂੰ ਮੌਕਾ ਦੇਣਾ ਚਾਹੀਦਾ?
ਹਾਂਜੀ, ਉਹਨਾਂ ਨੂੰ ਮੌਕਾ ਦੇਣਾ ਚਾਹੀਦਾ ਐਤਕੀ ਆ।
ਪਿਛਲੀ ਵਾਰ ਤਾਂ ਹਰਾਤਾ ਸੀ ਲੋਕਾਂ ਨੇ, ਤੁਸੀਂ ਹਰਾਤਾ ਸੀ।
ਪਿਛਲੀ ਵਾਰ ਤਾਂ ਹਾਰ ਗਏ ਸੀ, ਹੁਣ ਦਸ ਸਾਲ ਆਮ ਆਦਮੀ ਪਾਰਟੀ ਆ ਰਹੀ ਹੈ ਜੀ, ਉਰੇ ਹੋ ਗਈ। ਪਿਛਲੇ ਸਾਲ ਵੀ ਉਹੀ ਜਿੱਤੀ ਦੀ, ਐਤਕੀ ਵੀ ਵੀ ਐਤਕੀ ਬਦਲ ਕੇ ਦੇਖਦੇ ਜੀ ਕਿਆ ਬਣਦਾ।
ਅੱਛਾ, ਤੁਹਾਨੂੰ Akali Dal ਤੋਂ ਉਮੀਦਾਂ ਨੇ।
ਹਾਂਜੀ।
ਉਹ ਤਾਂ ਉਮੀਦ ਹੈ ਤੇ ਜੀ ਵੀ ਉਹਨੇ ਵੀ ਇੱਕ ਬਦਲਾਅ ਕਰਨਾ ਤਾਂ ਜੀ, ਉਹ ਤਾਂ ਇਹ ਪਾਰਟੀ ਆ ਗਈ ਬਸ, ਲੋਕ ਬਦਲਾਅ ਚਾਹੁੰਦੇ ਤੇ ਜੀ, ਹੋਰ ਕੋਈ ਬੜੀ ਗੱਲ ਨਹੀਂ।
ਠੀਕ। ਕੀ ਨਾਮ ਹੈ ਜੀ?
कन्हैया लाल जाट मेरा नाम।
ਇ- ਇੱਥੇ ਹੋਏ ਤੁਸੀਂ?
नहीं, राजस्थान से हूँ मैं।
ਅੱਛਾ, ਤੇ ਕੀ ਲੱਗਦਾ ਇੱਥੇ ਰਹਿੰਦੇ ਹੋ, ਕੀ ਅ, ਦੇਖਦੇ ਹੋ ਵੀ ਕਿ- ਕਿਹੜੇ ਕੰਮ ਚੰਗੇ ਹੋਏ ਆ, ਕਿਹੜੇ ਕੰਮ ਨਹੀਂ ਹੋਏ?
ये मेरे को पता नहीं है, अभी अभी आया हूँ मैं, एक महीना हुआ यहाँ पर आए हुए।
ਠੀਕ ਹੈ, ਠੀਕ ਹੈ। ਆਂਟੀ, ਕਿਹੜੇ ਪਿੰਡ ਤੋਂ?
मैं तो भैया यूपी के हूँ।
ਅੱਛਾ, ਇੱਥੇ ਵੋਟ ਇੱਥੇ ਹੈ, ਯੂਪੀ ਚ ਬਣੀ ਹੈ?
मेरा वोट हिक्का ही है जी।
ਇੱਥੇ ਵੋਟ ਹੈ। ਅੱਛਾ, ਇਲੈਕਸ਼ਨ ਹੈ ਇਹ, ਇੱਕ ਤਰੀਕ ਨੂੰ ਇਲੈਕਸ਼ਨ ਹੈ, ਵੋਟ ਪਾਉਂਗੇ ਤੁਸੀਂ?
पा देंगे भैया, जो कोई लेगा हमसे तो ले लो।
ਕਿਹਨੂੰ ਵੋਟ ਪਾਉਂਗੇ?
जो भी पर्ची दे देगा हम तो हमको साफ मन के कोई भी।
ਕੰਮ ਕੀਆ ਕਿਸੇ ਨੇ?
ना बेटे, हमारे तो दिहाड़ी जामा हमारे बच्चे।
ਦਿਹਾੜੀ ਤੇ ਜਾਂਦੇ ਹੋ, ਬੱਚੇ ਕੀ ਕਰਦੇ?
जा राज्यों के झाड़ी करने जा।
ਬੱਚਿਆਂ ਨੂੰ ਨੌਕਰੀ ਨਹੀਂ ਮਿਲੀ? ਕਿਸੇ ਨੇ ਨਹੀਂ ਦਿੱਤੀ, ਕਿਸੇ ਸਰਕਾਰ ਨੇ?
हरिजनों में।
ਫਿਰ ਕਿਸੇ ਲੀਡਰ ਤੋਂ ਉਮੀਦ ਹੈ ਕਿ ਕੋਈ ਸ਼ਾਇਦ ਬੱਚਿਆਂ ਨੂੰ ਨੌਕਰੀ ਦੇ ਦੇ, ਤੁਹਾਡੇ ਕ- ਜੂਨ ਸੁਧਰ ਜੇ?
अल्लाह को पता, वो अल्लाह रसूल को पता।
ਅੱਛਾ,
मैं तो ज़िंदगी गुजर गई।
ਪਰ ਵੋਟ ਪਾਉਂਗੇ ਤੁਸੀਂ?
हाँ, पा देंगे हम तो, हमारे हैं वोट भी है कई सब साथ।
ਕਿਸਕੋ ਕਿਸਕੋ ਡਾਲੋਗੇ?
किसी को दे दो, जो तुम कहोगे उसे दे देंगे हम।
ਅੱਛਾ, ਆਪਣੀ ਮਰਜ਼ੀ ਨਾਲ ਨਹੀਂ ਪਾਉਣੀ?
हाँ, ना ना, जब को हमें किसी का डर नहीं, ना हमें किसी का लालच है, ना हम किसी का खाना जाते, ना बेटे कोई हमारी मदद कर, अल्लाह से सिवा।
ਮਦਦ ਕੋਈ ਨਹੀਂ ਕਰ
ना, अल्लाह से सिवा।
ਤੁਹਾਡੇ। ਤੁਸੀਂ ਅ, ਗਰੀਬਾਂ ਕੋਲੇ ਲੱਗਦਾ ਲੀਡਰ ਆਉਂਦੇ ਆ? ਆਉਂਦੇ ਹੀ ਨਹੀਂ, ਨੇੜੇ ਹੀ ਨਹੀਂ ਆਉਂਦੇ।
ना, हमारे कोई नहीं आता।
ਠੀਕ ਹੈ, ਠੀਕ। ਸੋ ਹੋਰ ਵੀ ਗੱਲਬਾਤ ਜਿਹੜੀ ਹੈ ਉਹ ਅਸੀਂ ਕਰ ਲੈਂਦੇ ਆ। ਹੋਰ ਇੱਥੇ ਨੌਜਵਾਨ ਮੁੰਡੇ ਨੇ। ਬਾਈ ਜੀ, ਕੀ ਨਾਮ ਹੈ?
ਅਮਰਿੰਦਰ ਹੈ ਜੀ।
ਅਮਰਿੰਦਰ, ਕਿੱਥੋਂ?
ਮੁੱਲਾਂਪੁਰ ਤੋਂ ਹੀ ਜੀ।
ਅੱਛਾ, ਤੇ ਇਹ ਦੱਸੋ ਵੀ ਹੁਣ ਅ, ਤੁਹਾਡੀ ਉਮਰ ਕਿੰਨੀ ਹੈ?
ਵੀਹ ਸਾਲ ਹੈ ਜੀ।
ਤੇ ਹੁਣ ਅ, ਤੁਸੀਂ ਜ- ਅ, ਆਪਦੇ ਨਾਲ ਦਿਆਂ ਨੂੰ ਵੇਖਿਆ ਹੋਣਾ, ਬਾਹਰ ਜਾਣ ਦੀ ਬਹੁਤ ਅ, ਇੱਕ ਤਾਂਘ ਰਹਿੰਦੀ ਸੀਗੀ ਵੀ ਫੋਰਨ ਸਟੱਡੀ ਕਰਨ ਦੀ, ਕੋਈ ਕੈਨੇਡਾ ਜਾਣ ਦਾ ਰਹਿੰਦਾ ਸੀ, ਕਿਸੇ ਨੂੰ ਆਸਟ੍ਰੇਲੀਆ ਜਾਣ ਦਾ, ਤੇ ਲੱਗਦਾ ਵੀ ਉਹ ਜਿਹੜੀ ਬਾਹਰ ਜਾਣਾ, ਇੱਥੇ ਨੌਕਰੀਆਂ ਨਹੀਂ ਮਿਲ ਰਹੀਆਂ, ਉਹਦੇ ਪਿੱਛੇ ਲੀਡਰਾਂ ਦਾ, ਸਰਕਾਰਾਂ ਦਾ ਕਿੰਨਾ ਕੁ ਰੋਲ ਰੋਲ ਮੰਨਦੇ ਹੋ?
ਸਰਕਾਰਾਂ ਦਾ ਤਾਂ ਜੀ ਦੇਖੋ ਜੀ ਕੋਈ ਰੋਲ ਨਹੀਂ ਹੈ ਜੀ। ਆਪਣੇ ਜਿਹੜੇ ਪੰਜਾਬੀ ਆ ਜੀ, ਉਹ ਸਾਰੇ ਹੀ ਬਾਹਰ ਨੂੰ ਭੱਜੀ ਜਾ ਰਹੇ ਜੀ, ਇੱਕ ਨਾ ਭੇਡ ਚਾਲੇ ਹੈ ਜੀ ਲਾ ਲਓ ਬਾਹਰ ਜਾਣਾ। ਉਰੇ ਵੀ ਕਿਉਂਕਿ ਉਰੇ ਕੰਮ ਸਾਰਾ ਕੁਛ ਹੈ ਜੀ, ਉਰੇ ਕਰਦੇ ਨਹੀਂ ਹੈ, ਉੱਥੇ ਜਾ ਕੇ ਵੀ ਤਾਂ ਦਿਹਾੜੀਆਂ ਲਾਣੀਆਂ ਕਿ ਉਰੀ ਉਹਦੇ ਨਾਲੋਂ ਆਪਣੇ ਆਪੇ ਜਿੰਨਾ ਪੈਸਾ ਬਾਹਰ ਜਾਣ 'ਤੇ ਲਾਉਂਗੇ, ਉਰੀ ਲਾ ਕੇ ਉਰੀ ਇਨਵੈਸਟ ਕਰਕੇ ਵਧੀਆ ਕੰਮ ਚੱਲਦਾ ਜੀ ਉਰੇ। ਇਹਦਾ ਭੇਡ ਚਾਲ ਹੈ ਜੀ ਇੱਕ ਤਰ੍ਹਾਂ ਦੀ।
ਤੁਸੀਂ ਇੱਥੇ ਕੰਮ ਕਿ ਚਲਾ ਲਿਆ ਆਪਣਾ?
ਹਾਂਜੀ, ਆਪਣਾ ਇੱਥੇ ਹੀ ਕਰੋਗੇ ਜੀ। ਮੈਂ ਹਲੇ ਸਟੱਡੀ ਕਰ ਰਿਹਾ ਸਰ ਨਾਲ ਦੀ ਨਾਲ।
ਠੀਕ ਹੈ, ਠੀਕ ਹੈ ਜੀ।
ਆਹ ਦੁਕਾਨ ਹੈ ਜੀ ਆਪਣੀ ਨਾਲ ਦੀ ਨਾਲ, ਉਹ ਵੀ ਦੇਖਦੇ ਹਾਂ ਜੀ।
ਤੇ ਹੁਣ ਕੀ ਲੱਗਦਾ ਵੀ ਕੰਮ ਕਿਹਨੇ ਵਧੀਆ ਕੀਤੇ ਆ?
ਕੰਮ ਦਾ ਜੀ ਦੇਖੋ ਅਕਾਲੀਆਂ ਨੇ ਹੀ ਕਰੇ ਜੀ ਵਧੀਆ ਆਪਣੇ ਏਰੀਏ 'ਚ ਤਾਂ ਜੀ। ਉਸੀ ਨੇ ਸਾਰੀਆਂ ਮਾਰਕੀਟ 'ਚ ਜਿਹੜੀਆਂ ਸੜਕਾਂ ਵਗੈਰਾ ਉਹ ਸਾਰੀਆਂ ਉਹਨਾਂ ਨੇ ਹੀ ਬਣਾਈਆਂ ਜੀ ਉਰੇ।
ਆਮ ਆਦਮੀ ਪਾਰਟੀ ਸਰਕਾਰ ਦੋ ਸਾਲਾਂ ਤੋਂ?
ਆਦਮੀ ਦਾ ਕੁਛ ਨਹੀਂ ਹੈ ਜੀ, ਫੇਲ ਹੈ ਜੀ।
ਅੱਛਾ ਜੀ, ਚੰਦੂ ਮਾਜਰਾ ਜੀ ਤੁਹਾਡੇ ਉਮੀਦਵਾਰ, ਉਹਨਾਂ ਨੂੰ ਜਿਤਾ ਰਹੇ ਹੋ?
ਹਾਂਜੀ, ਚੰਦੂ ਮਾਜਰਾ ਜੀ। ਹਾਂਜੀ।
ਤੇ ਜਿਹੜੇ ਉਹਨਾਂ ਦੇ ਅਗੇਂਸਟ ਖੜੇ ਨੇ, ਬੀਜੇਪੀ ਵੀ ਇਸ ਵਾਰ ਹੈਗੀ ਹੈ, Congress ਵੀ ਹੈ।
ਬੀਜੇਪੀ Congress ਤਾਂ ਖਤਮ ਹੈ ਜੀ, ਉਹਨੂੰ ਨਹੀਂ ਵੋਟ ਪੈਂਦੀ।
ਜੀ।
ਅੱਛਾ, ਠੀਕ ਹੈ।
ਹਾਂ ਜੀ।
ਤੇ ਹੋਰ ਕੀ ਲੱਗਦਾ ਵੀ ਤੁਹਾਨੂੰ ਕਿ ਯੰਗਸਟਰ ਹੋਣ ਦੇ ਨਾਤੇ ਤੁਹਾਨੂੰ ਕੀ ਕੀ ਚੀਜ਼ਾਂ ਭਾਲਦੇ ਹੋ ਤੁਸੀਂ ਐਜੂਕੇਸ਼ਨ ਸੈਕਟਰ ਦੇ ਵਿੱਚ ਜਾਂ ਹੈਲਥ ਸੈਕਟਰ ਦੇ ਵਿੱਚ? ਕੀ ਤੁਸੀਂ ਮੰਨਦੇ ਹੋ ਵੀ ਆਹ ਚੀਜ਼ ਵਧੀਆ ਹੋਣੀ ਚਾਹੀਦੀ ਹੈ ਮੇਰੇ ਏਰੀਏ 'ਚ?
ਏਰੀਏ 'ਚ ਤਾਂ ਜੀ ਆਪਣੇ ਤਾਂ ਚਲੋ ਵਧੀਆ ਹੀ ਹੈ ਜੀ ਏਰੀਆ ਸਾਰਾ, ਕਾਲਜ ਵਗੈਰਾ ਸਾਰੇ ਹੈ ਨਾ ਜੀ। ਮੇਨ ਮੁੱਦਾ ਤਾਂ ਜੀ ਨਸ਼ਿਆਂ ਦਾ ਜੀ, ਨਸ਼ੇ ਆਪਣੇ ਏਰੀਏ 'ਚ ਬਹੁਤ ਹੈ ਜੀ। ਇੱਧਰ ਖੈੜ ਸਾਈਡ ਹੋ ਗਈ ਜੀ, ਕਾਫੀ ਉਹ ਨਸ਼ਾ ਚੱਲਦਾ ਜੀ ਇੱਧਰ।
ਠੀਕ ਹੈ।
ਨਸ਼ੇ ਪੱਤੇ ਮੇਨ ਹੈ ਜੀ ਆਪਣੇ।
ਤੇ ਨਸ਼ੇ ਤੇ ਸਰਕਾਰ ਕਹਿੰਦੀ ਸੀ ਨਸ਼ਾ ਖਤਮ ਕਰ ਦਾਂਗੇ।
ਕੁਛ ਨਹੀਂ ਕਰਦੇ ਜੀ, ਸਰਕਾਰ ਆਪੇ ਚਲਾਉਂਦੀ ਹੈ ਜੀ, ਆਪੇ ਮਰਵਾਈ ਜਾਂਦੇ ਜੀ ਨੌਜਵਾਨ ਸਾਰੇ, ਆਪੇ ਉਹੀ ਥੋੜ੍ਹੀ ਚਿੱਟਾ ਵਿਕਦਾ ਜੀ ਸਰੇਆਮ।
ਠੀਕ ਹੈ, ਠੀਕ ਹੈ। ਸੋ ਗੱਲਬਾਤ ਜਿਹੜੀ ਹੈ ਹੋਰ ਵੀ ਅਸੀਂ ਅ, ਕੋਸ਼ਿਸ਼ ਕਰ ਲੈਂਦੇ ਹਾਂ ਕਰਨ ਦੀ। ਅ, ਇੱਥੇ ਤੁਸੀਂ ਦੇਖ ਸਕਦੇ ਹੋ ਅ, ਬਾਜ਼ਾਰ ਹੈ ਪੂਰਾ, ਅ, ਕਾਫੀ ਦੁਕਾਨਾਂ ਨੇ ਤੇ ਅ, ਇੱਥੇ ਜੂਸ ਦੀ ਇੱਕ ਰੇਹੜੀ ਹੈ। ਅ, ਇਹਨਾਂ ਨਾਲ ਵੀ ਗੱਲਬਾਤ ਕਰਕੇ ਦੇਖ ਲੈਂਦੇ ਹਾਂ। ਹਰ ਬੰਦਾ ਅ, ਵੱਖ-ਵੱਖ ਕਿੱਤੇ ਤੋਂ ਬਿਲੋਂਗ ਕਰਦਾ, ਸੋ ਉਹਦੀਆਂ ਆਪਣੀਆਂ ਮੰਗਾਂ ਹੁੰਦੀਆਂ ਨੇ।
ਜਨਾਬ, ਇੱਕ ਮਿੰਟ ਦੇ ਦਿਓ, ਮੈਂ ਮੜਾ ਇੱਕ ਮਿੰਟ।
ਇੱਥੇ ਇੱਥੇ ਹੀ ਰਹਿਣ ਵਾਲੇ ਹੋ?
ਹਾਂਜੀ ਹਾਂਜੀ, ਇੱਕ ਮਿੰਟ ਦੇ ਦਿਓ ਬਸ, ਮੈਂ ਚੰਗੀ ਤਰ੍ਹਾਂ ਗੱਲ ਕਰੂੰਗਾ ਜੀ, ਇੱਕ ਮਿੰਟ ਦੇ
ਠੀਕ ਹੈ, ਠੀਕ ਹੈ। ਸੋ ਚੰਗੀ ਤਰ੍ਹਾਂ ਇਹ ਗੱਲ ਕਰਨਗੇ ਤੇ ਹੋਰ ਨੌਜਵਾਨ ਵੀ ਇੱਥੇ ਬੈਠੇ ਹੋਏ ਨੇ, ਉਹਨਾਂ ਦੇ ਨਾਲ ਵੀ ਕੋਸ਼ਿਸ਼ ਕਰ ਲੈਂਦੇ ਹਾਂ ਗੱਲਬਾਤ ਕਰਨ ਦੀ। ਇੱਕ ਜੂਨ ਨੂੰ ਪੰਜਾਬ 'ਚ ਚੋਣਾਂ ਨੇ। ਬਾਈ ਜੀ, ਇੱਥੋਂ ਹੀ ਹੋ ਤੁਸੀਂ?
ਹਾਂਜੀ।
ਅੱਛਾ, ਇੱਕ ਜੂਨ ਨੂੰ ਵੋਟਾਂ ਪੈ ਰਹੀਆਂ ਨੇ ਪੰਜਾਬ 'ਚ, ਵੋਟ ਪਾਉਣ ਜਾ ਰਹੇ ਹੋ?
ਹਾਂਜੀ, ਵੋਟ ਪਾਉਂਗਾ ਜੀ।
ਤੇ ਕੀ ਲੱਗਦਾ ਜੀ, ਕੰਮ ਕਿਹਨੇ ਵਧੀਆ ਕੀਤੇ ਆ ਤੇ ਕਿਹਨੇ ਵਧੀਆ ਨਹੀਂ ਕੀਤੇ?
ਬਾਈ ਵੈਸੇ ਕੰਮ ਤਾਂ ਝਾੜੂ ਵਾਲਿਆਂ ਨੇ ਵੀ ਵਧੀਆ ਕੀਤੇ, ਪਰ ਸੈਂਟਰ ਕਰਕੇ ਅਸੀਂ ਕਾਂਗਰਸ ਨੂੰ ਵੋਟ ਪਾਉਣੀ।
ਕਾਂਗਰਸ ਨੂੰ?
ਹਾਂਜੀ।
ਸੋ ਵਿਜੇਇੰਦਰ ਸਿੰਗਲਾ ਤੋਂ ਤੁਹਾਨੂੰ ਉਮੀਦਾਂ ਨੇ?
ਹਾਂਜੀ, ਹੈਗੀਆਂ ਜੀ।
ਕੀ ਕੀ ਉਮੀਦਾਂ ਨੇ ਉਹਨਾਂ ਤੋਂ?
ਬਾਕੀ ਹੁਣ ਪਤਾ ਸਾਨੂੰ ਉਮੀਦਾਂ ਤਾਂ ਪੂਰੀਆਂ, ਬਾਕੀ ਟਾਈਮ ਆਉਣ ਤੋਂ ਪਤਾ ਲੱਗੂ ਵੀ ਕਰਦੇ ਕੰਮ ਜਾਂ ਨਹੀਂ ਕਰਦੇ।
ਫਿਰ ਤੁਸੀਂ ਕਹਿ ਰਹੇ ਹੋ ਝ- ਝਾੜੂ ਵਾਲਿਆਂ ਨੇ ਕੰਮ ਵਧੀਆ ਕੀਤੇ, ਫਿਰ ਉਹਨਾਂ ਨੂੰ ਵੋਟ ਲੱਗਦਾ ਦੁਬਾਰੇ ਮੌਕਾ ਕਿਉਂ ਨਹੀਂ ਦੇਣਾ ਚਾਹੀਦਾ?
ਇਹ ਸੈਂਟਰ ਦੀਆਂ ਵੋਟਾਂ ਕਰਕੇ ਆਪਾਂ ਨੇ ਨਾ ਮੋਦੀ ਨੇ ਕਿਸਾਨਾਂ ਨਾਲ ਬਹੁਤ ਧੱਕਾ ਕਰਿਆ।
ਨੈਸ਼ਨਲ ਲੈਵਲ ਤੇ ਤੁਸੀਂ ਦੇਖ ਤੇ ਤੁਸੀਂ ਮ- ਮੋਦੀ ਸਾਹਿਬ ਦੀ ਵੀਡੀਓ ਸੁਣ ਰਹੇ ਹੋ, ਮੋਦੀ ਸਾਹਿਬ ਤੋਂ ਪ੍ਰਭਾਵਿਤ ਤਾਂ ਨਹੀਂ?
ਹਾਂਜੀ ਹਾਂਜੀ ਹਾਂਜੀ। ਇਹ ਤਾਂ ਗਾਲਾਂ ਹੀ ਕੱਢ ਰਹੇ ਮੀਡੀਆ ਨੂੰ। ਹਾਂਜੀ।
ਕਿਵੇਂ ਲ- ਮੋਦੀ ਸਾਹਿਬ ਦਸ ਸਾਲਾਂ ਤੋਂ ਰਾਜ ਕਰ ਰਹੇ, ਕਿਵੇਂ ਲੱਗਿਆ ਇਹਨਾਂ ਦਾ ਰਾਜ?
ਬਸ ਇੱਦਾਂ ਹੀ ਲੱਗਿਆ ਰਾਹ ਦਾ, ਤੁਹਾਨੂੰ ਪਤਾ ਹੀ ਹੈ ਸਾਨੂੰ ਆਪ ਵੀ।
ਇਹ ਪੰਜਾਬ ਦੌਰੇ ਤੇ ਆਏ ਆ ਮੋਦੀ ਸਾਹਿਬ, ਲੱਗਦਾ ਵੀ ਕੋਈ ਫਾਇਦਾ ਹੋਊਗਾ?
ਨਹੀਂ, ਕੋਈ ਫਾਇਦਾ ਨਹੀਂ ਹੋਣਾ।
ਲਾਰੇ ਲਾਉਣ ਲਾਰੇ ਲਾ ਕੇ ਜਾਣ?
ਹਾਂਜੀ। ਹਾਂਜੀ, ਲਾਰੇ ਹੀ ਲਾਣੇ ਤੁਹਾਨੂੰ, ਅੱਗੇ ਵੀ ਤਾਂ ਲਾਰੇ ਹੀ ਲਾਉਂਦੇ ਆ। ਠੀਕ ਹੈ, thank.
ਸੋ ਅ, ਹਰੇਕ ਜਿਹੜਾ ਹੈਗਾ ਉਹ ਆਪਣੀ ਆਪਣੀ ਅ, ਜਿਹੜੀ ਹੈ ਆਪਣਾ ਓਪੀਨੀਅਨ ਦੇਣ ਦੀ ਕੋਸ਼ਿਸ਼ ਕਰ ਰਿਹਾ। ਬਾਈ ਜੀ, ਕਿੱਥੋਂ ਤੁਸੀਂ? ਕਿਹੜੀ ਜਗ੍ਹਾ?
ਮਿਰ ਮਿਰਜ਼ਾਪੁਰ।
ਅੱਛਾ, ਤੇ ਇੱਕ ਜੂਨ ਨੂੰ ਵੋਟ ਪਾਉਣ ਜਾ ਰਹੇ ਹੋ?
ਹਾਂ, ਜਾ ਰਹੇ।
ਕੀ ਲੱਗਦਾ ਬਾਈ, ਕੰਮ ਕਿਹਨਾਂ ਨੇ ਵਧੀਆ ਕੀਤੇ ਆ?
ਪਤਾ ਨਹੀਂ ਯਾਰ ਮੈਨੂੰ।
ਫਿਰ ਵੋਟ ਤਾਂ ਇਹੀ ਸੋਚ ਕੇ ਪਾਉਂਗੇ ਵੀ ਕਿਹਨੂੰ ਕ- ਪ- ਕੰਮ ਵਧੀਆ ਕਿਹਦੇ ਆ, ਕਿ ਕਿਹਨੂੰ ਲੀਡਰ ਨੂੰ ਮੌਕਾ ਦੇਣਾ ਚਾਹੀਦਾ।
ਕਾਂਗਰਸ ਨੂੰ ਪਾ ਦੂੰਗਾ।
ਅੱਛਾ, ਤੇ ਪੰਜਾਬ 'ਚ ਆਮ ਆਦਮੀ ਪਾਰਟੀ ਸਰਕਾਰ ਹੈ, ਉਨ- ਉਹਨਾਂ ਤੋਂ ਉਹਨਾਂ ਦੇ ਕੰਮਾਂ ਤੋਂ ਪ੍ਰਭਾਵਿਤ ਹੋਏ ਜਾਂ ਨਹੀਂ ਹੋਏ?
ਠੀਕ ਹੈ, ਸਾਰੇ ਹੀ ਠੀਕ ਹੈ।
ਤੁਸੀਂ ਕਾਂਗਰਸ ਦਾ ਠੀਕ ਮੰਨਦੇ ਹੋ?
ਹਾਂ।
ਕਾਂਗਰਸ ਦੇ ਕੈਂਡੀਡੇਟ ਕੌਣ ਹੈ ਇੱਥੋਂ ਤੁਹਾਡੇ ਹਲਕੇ ਤੋਂ?
ਪਤਾ ਨਹੀਂ।
ਫਿਰ ਪਾਉਣੀ ਕਾਂਗਰਸ।
ਹੋਰ।
ਠੀਕ ਹੈ, ਠੀਕ ਹੈ। ਹਾਂਜੀ ਬਾਈ ਜੀ,
ਜਨਾਬ।
ਕੀ ਅਹ, ਤੁਸੀਂ ਇੱਥੇ ਕੰਮ ਕਰਦੇ ਹੋ, ਰੋਜ਼ ਇੱਥੇ ਰਹਿੰਦੇ ਹੋ, ਕੀ ਕੀ ਮੁਸ਼ਕਲਾਂ ਆਉਂਦੀਆਂ ਨੇ, ਕੀ ਕੀ ਸਵਾਲ ਹੈ ਜਿਹੜੇ ਲੀਡਰਾਂ ਨੂੰ ਜੇ ਮੌਕਾ ਮਿਲਿਆ ਪੁੱਛੋਗੇ?
ਉਹ ਮੈਂ ਇੱਕ ਗੱਲ ਕਹਿੰਦਾ ਜੀ, ਰਾਜਨੀਤੀ ਜਿਹੜੀ ਹੈਗੀ ਹੈ ਔਰ ਜ਼ਮੀਨੀ ਲੈਵਲ 'ਤੇ ਅੱਜ ਕੇ ਟਾਈਮ ਮੇਂ ਹੈਗੀ ਨਹੀਂ। ਉਹ ਗੱਲ ਹੁਣ ਜਿਹੜੀ ਥੀ ਪਹਿਲੇ, ਉਹ ਹੁਣ ਨਹੀਂ ਹੈਗੀ। ਸਭ ਲੀਡਰ ਆਪਣੇ ਮਤਲਬ ਕੀ ਗੱਲਾਂ ਕਰਦੇ ਔਰ ਵਿਕਾਸ ਨਾਮ ਕੀ ਚੀਜ਼ ਵਿਕਾਸ ਨਾਮ ਕੀ ਚੀਜ਼ ਤੁਹਾਨੂੰ ਇਲੈਕਸ਼ਨ ਮੇਂ ਨਜ਼ਰ ਆਊਗੀ, ਉਸਕੇ ਬਾਅਦ ਨਜ਼ਰ ਨਹੀਂ ਆਣੀ। ਇਲੈਕਸ਼ਨ ਆਂਦੇ ਸਾਰੀ ਅ, ਸਾਰੇ ਲੀਡਰ ਐ ਕਹੋਗੇ ਵੀ ਅਸੀਂ ਕੈਨੇਡਾ ਬਣਾ ਦੂੰਗੇ ਪੰਜਾਬ ਨੂੰ ਜਾਂ ਵ- ਇੰਡੀਆ ਨੂੰ, ਪਰ ਉਸਕੇ ਬਾਅਦ ਫਿਰ ਵਹੀ ਬ- ਅਸੀਂ ਸਾਡਾ ਸਾਡਾ ਇੰਡੀਆ, ਸਾਡਾ ਪੰਜਾਬ ਬੜਾ ਜ਼ਿਆਦਾ ਬੈਕਵਰਡ ਮੇ ਹੈਗੇ ਜੀ।
ਮੁੜ ਕੇ ਸ਼ਕਲ ਨਹੀਂ ਦਿਖਾਉਂਦੇ।
ਕੋਈ ਵਿਕਾਸ ਕਹੀਂ ਡਿਵੈਲਪਮੈਂਟ ਹੈਗੇ ਨਹੀਂ। ਲੋਕੀ ਆਪਣੇ ਕੋਲ ਤੇ ਪੈਸੇ ਪੂਸੇ ਲਾ ਲੈਂਦੇ ਸੜਕ ਸੁੜਕ ਮੇ ਜਿੱਥੇ ਮਰਜ਼ੀ, ਬਾਕੀ ਕੋਈ ਡਿਵੈਲਪਮੈਂਟ ਹੈਗੇ ਨਹੀਂ। ਨਾ ਐਜੂਕੇਸ਼ਨ 'ਤੇ ਕੋਈ ਧਿਆਨ ਹੈਗਾ, ਕੋਈ ਫੋਕਸ ਹੈਗਾ ਹੈ। असल में जो एजुकेशन हैगी है, जो गुणवत्ता होनी चाहिए एजुकेशन की, वो है नहीं। बस सिर्फ इंग्लिश सिखा दी पूरे और कुछ नहीं हैगा। वो जो होनी चाहिए एक गुणवत्ता, एक कहते जी कॉन्फिडेंस बच्चों में हैगे नहीं जी एजुकेशन वाला।
ਅੱਛਾ, ਤੁਸੀਂ ਪਿਛਲੀ ਵਾਰ ਕਿਹਨੂੰ ਮੌਕਾ ਦਿੱਤਾ ਸੀ, ਵੋਟ ਕਿਹਨੂੰ ਪਾਈ ਸੀ?
ਆਮ ਆਦਮੀ ਨੂੰ ਪਾਈ ਸੀ ਜੀ।
ਤੇ ਫਿਰ ਉਹਨਾਂ ਦੇ ਦੋ ਸਾਲਾਂ ਦੇ ਕੰਮਾਂ ਤੋਂ ਤੁਸੀਂ ਖੁਸ਼ ਨਹੀਂ?
नहीं, हाँ जी, और अच्छी गवर्नमेंट हैगी, अभी तक तो ठीक ठाक चल रही है वैसे। बाकी अभी देखते ਅੱਗੇ क्या करूँ।
ਪਰ ਜਿਵੇਂ ਤੁਸੀਂ ਐਜੂਕੇਸ਼ਨ ਤੇ ਹੈਲਥ ਦੀ ਗੱਲ ਕੀਤੀ ਹੈ, ਉਹ ਕਹਿੰਦੇ ਨੇ ਅਸੀਂ ਆਮ ਆਦਮੀ ਕਲੀਨਿਕ ਬਣਾ ਕੇ ਅਸੀਂ ਬਹੁਤ ਵੱਡਾ ਬਦਲਾਅ ਲਿਆਤਾ ਸਿਹਤ ਦੇ ਖੇਤਰ 'ਚ।
ਦੇਖੋ ਜੀ, ਲੋੜ ਹੈ ਅੱਜ ਕੇ ਟਾਈਮ में, ਮੈਂ ਕਹਿੰਦਾ ਜੀ तीन चार चीज़ों की बहुत ज़्यादा ਲੋੜ है। एक तो रो, रोड की जो अच्छी मरम्मत होनी चाहिए, एजुकेशन अच्छी होनी चाहिए और अपनी जो अ, सेहत के लिए हॉस्पिटल की जो व्यवस्था है वो अच्छी होनी चाहिए। ਅੱਜ ਕੇ ਟਾਈਮ में बहुत ਲੋੜ ਹੈਗੀ ਜੀ, बीमारियां बहुत ज़्यादा ਵਾਧੂ फैल रही हैं, ठीक है जी। और
ਤੁਹਾਡੇ ਏਰੀਏ 'ਚ ਇਹਨਾਂ ਚੀਜ਼ਾਂ ਦੀ ਕਮੀ ਹੈ।
ਜੀ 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 ਔਰ ਮੈਂ ਕਹਿੰਦਾ ਜੀ ਸਭ ਤੋਂ ਵੱਧ ਸਭ ਤੋਂ ਵੱਧ ਮੇਰੇ ਖਿਆਲ ਤੇ ਹਸਪੀਟਲ 'ਤੇ ਧਿਆਨ ਦੇਣਾ ਚਾਹੀਦਾ ਗਵਰਨਮੈਂਟ ਨੂੰ ਔਰ ਐਜੂਕੇਸ਼ਨ 'ਤੇ ਜੀ। ਮੇਰਾ ਯਹੀ ਮੁੱਦਾ ਹੈ ਜੀ।
ਠੀਕ ਹੈ, ਠੀਕ ਹੈ। ਸੋ ਅਸੀਂ ਗੱਲਬਾਤ ਕਰ ਰਹੇ ਸੀਗੇ, ਅ, ਅਲੱਗ-ਅਲੱਗ ਲੋਕਾਂ ਦੇ ਨਾਲ ਅਸੀਂ ਗੱਲਬਾਤ ਕੀਤੀ ਹੈ ਤੇ ਅ, ਉਹਨਾਂ ਨੇ ਆਪਣੀ ਰਾਏ ਸਾਂਝੀ ਕੀਤੀ ਹੈ। ਅ, ਇਹ ਹਲਕਾ Anandpur Sahib ਦੇ ਵਿੱਚ ਆ ਜਾਂਦਾ। ਮੁੱਲਾਂਪੁਰ ਦੀ ਅਸੀਂ ਗੱਲ ਕਰੀਏ, ਚੰਡੀਗੜ੍ਹ ਰਾਜਧਾਨੀ ਹੈ ਪੰਜਾਬ ਦੀ, ਉਹਦੇ ਨਾਲ ਲੱਗਦਾ ਹੈ। ਅ, ਤੇ ਸੋ ਇੱਕ ਜੂਨ ਨੂੰ ਅ, ਵੋਟਾਂ ਨੇ ਪੰਜਾਬ ਦੀਆਂ ਤੇਰਾਂ ਸੀਟਾਂ ਤੇ, ਤੇ ਅਸੀਂ ਕੋਸ਼ਿਸ਼ ਕਰਦੇ ਹਾਂ ਅ, ਵੱਖ-ਵੱਖ ਹਲਕਿਆਂ ਦੇ ਵਿੱਚ ਜਾ ਕੇ, ਉੱਥੇ ਜਾ ਕੇ ਗਰਾਊਂਡ ਲੈਵਲ ਤੇ ਵੋਟਰਸ ਜਿਹੜੇ ਨੇ ਪੰਜਾਬ ਦੇ, ਅ, ਚਾਹੇ ਉਹ ਨੌਜਵਾਨ ਹੋਣ, ਚਾਹੇ ਉਹ ਬਜ਼ੁਰਗ ਹੋਣ, ਚਾਹੇ ਉਹ ਵਪਾਰੀ ਹੋਣ, ਅ, ਬੀਬੀਆਂ ਹੋਣ, ਵਾ- ਸੋ ਉਹਨਾਂ ਦਾ ਕੀ ਓਪੀਨੀਅਨ ਹੈ, ਉਹ ਸਰਕਾਰ ਤੋਂ ਕਿੰਨੇ ਖੁਸ਼ ਨੇ, ਉਹ ਇਹਨਾਂ ਇਲੈਕਸ਼ਨਾਂ ਨੂੰ ਕਿਵੇਂ ਡਿਫਰੈਂਟ ਦੇਖਦੇ ਨੇ ਹੋਰਾਂ ਇਲੈਕਸ਼ਨਾਂ ਨਾਲੋਂ, ਤੇ ਉਹ ਲੀਡਰਾਂ ਤੋਂ ਐਕਸਪੈਕਟ ਕੀ ਕਰਦੇ ਨੇ, ਤੇ ਜੋ ਹੁਣ ਤੱਕ ਲੀਡਰਾਂ ਨੇ ਪ੍ਰੋਮਿਸਿਸ ਕੀਤੇ ਨੇ ਉਸ ਤੇ ਕਿੰਨੇ ਕੁ ਖਰੇ ਉਤਰੇ ਨੇ, ਹੁਣ ਤੱਕ ਅ, ਕਿੰਨਾ ਕੁ ਜਿਹੜਾ ਹੈਗਾ ਅ, ਉਹਨਾਂ ਦੀ ਅ, ਜਿਹੜੀ ਆ ਪ੍ਰੇਜ਼ ਕਰਦੇ ਨੇ ਜਾਂ ਉਹਨਾਂ ਦਾ ਵਿਰੋਧ ਵੀ ਕਰਦੇ ਨੇ। ਸੋ ਸਾਰੀਆਂ ਚੀਜ਼ਾਂ ਜਾਣਨ ਦੀ ਅਸੀਂ ਕੋਸ਼ਿਸ਼ ਕਰਦੇ ਹਾਂ ਤੇ ਅੱਗੇ ਵੀ ਇਸੇ ਤਰ੍ਹਾਂ ਦੇ ਨਾਲ ਕਰਦੇ ਰਵਾਂਗੇ। ਮੁੱਲਾਂਪੁਰ ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times.